ਨਹੀਂ, ਮੇਰੀ ਇਹ ਮੰਗ ਹੈ ਕਿ ਕਰਤਾਰਪੁਰ ਸਾਹਿਬ ਲਾਂਘਾ ਵੀ ਜਿਹੜਾ ਖੁੱਲ੍ਹਣਾ ਚਾਹੀਦਾ ਤੇ ਵਾਹਗਾ ਬਾਰਡਰ ਜਿਹੜਾ ਸਾਡਾ ਵਪਾਰ ਦਾ ਇੱਕ ਰਸਤਾ ਹੈ ਏਸ਼ੀਅਨ ਕੰਟਰੀਆਂ ਦਾ, ਉਹ ਖੁੱਲ੍ਹਣਾ ਚਾਹੀਦਾ। ਜਿਹੜਾ ਕਰਤਾਰਪੁਰ ਲਾਂਘਾ ਸਾਰੇ ਭਾਰਤ ਦੇ ਤੇ ਦੁਨੀਆ ਦੇ ਹਰ ਹਿੱਸੇ 'ਚ ਜਿੱਥੇ ਵੀ ਸਿੱਖ ਵਸਦੇ ਆ, ਉਹ ਗੁਰੂ ਨਾਨਕ ਸਾਹਿਬ ਦੇ ਗੁਰੂ ਘਰ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਆ। ਸੋ ਲਾਂਘੇ ਨੂੰ ਤੁਰੰਤ ਜਿਹੜਾ ਖੋਲ੍ਹਣਾ ਚਾਹੀਦਾ ਔਰ ਵਾਹਗਾ ਬਾਰਡਰ ਵੀ ਜਿਹੜਾ ਜਲਦੀ ਤੋਂ ਜਲਦੀ ਖੋਲ੍ਹਣਾ ਚਾਹੀਦਾ, ਜਿਹਦਾ ਪੰਜਾਬ ਨੂੰ ਜਿਹੜਾ ਬਹੁਤ ਫਾਇਦਾ ਹੋਊਗਾ। ਮੇਰੀ ਇਹ ਮੰਗ ਹੈ ਕਿ ਕਰਤਾਰਪੁਰ ਸਾਹਿਬ ਲਾਂਘਾ ਵੀ ਜਿਹੜਾ ਖੁੱਲ੍ਹਣਾ ਚਾਹੀਦਾ ਤੇ ਵਾਹਗਾ ਬਾਰਡਰ ਜਿਹੜਾ ਸਾਡਾ ਵਪਾਰ ਦਾ ਇੱਕ ਰਸਤਾ ਹੈ ਏਸ਼ੀਅਨ ਕੰਟਰੀਆਂ ਦਾ, ਉਹ ਖੁੱਲ੍ਹਣਾ ਚਾਹੀਦਾ। ਉਹਦਾ ਸਾਨੂੰ ਪੰਜਾਬ ਨੂੰ ਬਹੁਤ ਫਾਇਦਾ ਹੋਊਗਾ। ਜਿਹੜਾ ਕਰਤਾਰਪੁਰ ਲਾਂਘਾ ਸਾਰੇ ਭਾਰਤ ਦੇ ਤੇ ਦੁਨੀਆ ਦੇ ਹਰ ਹਿੱਸੇ 'ਚ ਜਿੱਥੇ ਵੀ ਸਿੱਖ ਵਸਦੇ ਆ, ਉਹ ਗੁਰੂ ਨਾਨਕ ਸਾਹਿਬ ਦੇ ਗੁਰੂ ਘਰ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਆ, ਇੱਧਰ ਡੇਰਾ ਬਾਬਾ ਨਾਨਕ ਦੇ ਦਰਸ਼ਨ ਕਰਦੇ ਆ। ਸੋ ਲਾਂਘੇ ਨੂੰ ਤੁਰੰਤ ਜਿਹੜਾ ਖੋਲ੍ਹਣਾ ਚਾਹੀਦਾ ਔਰ ਵਾਹਗਾ ਬਾਰਡਰ ਵੀ ਜਿਹੜਾ ਜਲਦੀ ਤੋਂ ਜਲਦੀ ਖੋਲ੍ਹਣਾ ਚਾਹੀਦਾ, ਜਿਹਦਾ ਪੰਜਾਬ ਨੂੰ ਜਿਹੜਾ ਬਹੁਤ ਫਾਇਦਾ ਹੋਊਗਾ। ਪੰਜਾਬ ਦੇ ਅੰਦਰ ਸਾਡੀਆਂ ਪਹਿਲਾਂ ਵੀ ਸਬਜ਼ੀਆਂ ਵਗੈਰਾ ਜਾਂਦੀਆਂ ਸੀਗੀਆਂ, ਜਦੋਂ ਖੁੱਲ੍ਹ ਜੂਗਾ ਦੇਸ਼ ਨੂੰ ਤਾਂ ਫਾਇਦਾ ਹੋਊਗਾ ਹੋਊਗਾ, ਸਾਡੇ ਪੰਜਾਬ ਨੂੰ ਹੋਊਗਾ, ਖਾਸ ਤੌਰ ਤੇ ਸਾਡੇ ਬਾਰਡਰ ਦੇ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ, ਸਾਨੂੰ ਵੀ ਉਹਦਾ ਅੰਮ੍ਰਿਤਸਰ ਨੂੰ ਬਹੁਤ ਫਾਇਦਾ ਹੋਊਗਾ।
ਇਹਨਾਂ ਪਿੰਡਾਂ 'ਚ ਕਾਫੀ ਤਣਾਅ ਸੀ ਤੇ ਹੁਣ ਕਿਵੇਂ ਦਾ ਮਾਹੌਲ ਤੁਸੀਂ ਅੱਜ ਆਏ ਜੀ?
ਨਹੀਂ, ਠੀਕ ਹੈ, ਸ਼ਾਂਤੀ ਹੈ, ਦੇਖੋ ਠੀਕ ਹੈ, ਹੁਣ ਮਾਹੌਲ ਠੀਕ ਹੋ ਗਿਆ। ਹਾਂ, ਮੇਰੀ ਇਹ ਮੰਗ ਹੈ ਕਿ ਕਰਤਾਰਪੁਰ ਸਾਹਿਬ ਲਾਂਘਾ ਵੀ ਜਿਹੜਾ ਖੁੱਲ੍ਹਣਾ ਚਾਹੀਦਾ ਤੇ ਵਾਹਗਾ ਬਾਰਡਰ ਜਿਹੜਾ ਸਾਡਾ ਵਪਾਰ ਦਾ ਇੱਕ ਰਸਤਾ ਹੈ ਏਸ਼ੀਅਨ ਕੰਟਰੀਆਂ ਦਾ, ਉਹ ਖੁੱਲ੍ਹਣਾ ਚਾਹੀਦਾ। ਉਹਦਾ ਸਾਨੂੰ ਪੰਜਾਬ ਨੂੰ ਬਹੁਤ ਫਾਇਦਾ ਹੋਊਗਾ। ਜਿਹੜਾ ਕਰਤਾਰਪੁਰ ਲਾਂਘਾ ਸਾਰੇ ਭਾਰਤ ਦੇ ਤੇ ਦੁਨੀਆ ਦੇ ਹਰ ਹਿੱਸੇ 'ਚ ਜਿੱਥੇ ਵੀ ਸਿੱਖ ਵਸਦੇ ਆ, ਉਹ ਗੁਰੂ ਨਾਨਕ ਸਾਹਿਬ ਦੇ ਗੁਰੂ ਘਰ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਆ, ਇੱਧਰ ਡੇਰਾ ਬਾਬਾ ਨਾਨਕ ਦੇ ਦਰਸ਼ਨ ਕਰਦੇ ਆ। ਸੋ ਲਾਂਘੇ ਨੂੰ ਤੁਰੰਤ ਜਿਹੜਾ ਖੋਲ੍ਹਣਾ ਚਾਹੀਦਾ ਔਰ ਵਾਹਗਾ ਬਾਰਡਰ ਵੀ ਜਿਹੜਾ ਜਲਦੀ ਤੋਂ ਜਲਦੀ ਖੋਲ੍ਹਣਾ ਚਾਹੀਦਾ, ਜਿਹਦਾ ਪੰਜਾਬ ਨੂੰ ਜਿਹੜਾ ਬਹੁਤ ਫਾਇਦਾ ਹੋਊਗਾ। ਪੰਜਾਬ ਦੇ ਅੰਦਰ ਸਾਡੀਆਂ ਪਹਿਲਾਂ ਵੀ ਸਬਜ਼ੀਆਂ ਵਗੈਰਾ ਜਾਂਦੀਆਂ ਸੀਗੀਆਂ, ਜਦੋਂ ਖੁੱਲ੍ਹ ਜੂਗਾ ਦੇਸ਼ ਨੂੰ ਤਾਂ ਫਾਇਦਾ ਹੋਊਗਾ ਹੋਊਗਾ, ਸਾਡੇ ਪੰਜਾਬ ਨੂੰ ਹੋਊਗਾ, ਖਾਸ ਤੌਰ ਤੇ ਸਾਡੇ ਬਾਰਡਰ ਦੇ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ, ਸਾਨੂੰ ਵੀ ਉਹਦਾ ਅੰਮ੍ਰਿਤਸਰ ਨੂੰ ਬਹੁਤ ਫਾਇਦਾ ਹੋਊਗਾ।
ਇਹਨਾਂ ਪਿੰਡਾਂ 'ਚ ਕਾਫੀ ਤਣਾਅ ਸੀ ਤੇ ਹੁਣ ਕਿਵੇਂ ਦਾ ਮਾਹੌਲ ਤੁਸੀਂ ਅੱਜ ਆਏ ਜੀ?
ਨਹੀਂ, ਠੀਕ ਹੈ, ਸ਼ਾਂਤੀ ਹੈ, ਦੇਖੋ ਠੀਕ ਹੈ, ਹੁਣ ਮਾਹੌਲ ਠੀਕ ਹੋ ਗਿਆ। ਹਾਂ, ਮੇਰੀ ਇਹ ਮੰਗ ਹੈ ਕਿ ਕਰਤਾਰਪੁਰ ਸਾਹਿਬ ਲਾਂਘਾ ਵੀ ਜਿਹੜਾ ਖੁੱਲ੍ਹਣਾ ਚਾਹੀਦਾ ਤੇ ਵਾਹਗਾ ਬਾਰਡਰ ਜਿਹੜਾ ਸਾਡਾ ਵਪਾਰ ਦਾ ਇੱਕ ਰਸਤਾ ਹੈ ਏਸ਼ੀਅਨ ਕੰਟਰੀਆਂ ਦਾ, ਉਹ ਖੁੱਲ੍ਹਣਾ ਚਾਹੀਦਾ। ਉਹਦਾ ਸਾਨੂੰ ਪੰਜਾਬ ਨੂੰ ਬਹੁਤ ਫਾਇਦਾ ਹੋਊਗਾ। ਜਿਹੜਾ ਕਰਤਾਰਪੁਰ ਲਾਂਘਾ ਸਾਰੇ ਭਾਰਤ ਦੇ ਤੇ ਦੁਨੀਆ ਦੇ ਹਰ ਹਿੱਸੇ 'ਚ ਜਿੱਥੇ ਵੀ ਸਿੱਖ ਵਸਦੇ ਆ, ਉਹ ਗੁਰੂ ਨਾਨਕ ਸਾਹਿਬ ਦੇ ਗੁਰੂ ਘਰ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਆ, ਇੱਧਰ ਡੇਰਾ ਬਾਬਾ ਨਾਨਕ ਦੇ ਦਰਸ਼ਨ ਕਰਦੇ ਆ। ਸੋ ਲਾਂਘੇ ਨੂੰ ਤੁਰੰਤ ਜਿਹੜਾ ਖੋਲ੍ਹਣਾ ਚਾਹੀਦਾ ਔਰ ਵਾਹਗਾ ਬਾਰਡਰ ਵੀ ਜਿਹੜਾ ਜਲਦੀ ਤੋਂ ਜਲਦੀ ਖੋਲ੍ਹਣਾ ਚਾਹੀਦਾ, ਜਿਹਦਾ ਪੰਜਾਬ ਨੂੰ ਜਿਹੜਾ ਬਹੁਤ ਫਾਇਦਾ ਹੋਊਗਾ। ਪੰਜਾਬ ਦੇ ਅੰਦਰ ਸਾਡੀਆਂ ਪਹਿਲਾਂ ਵੀ ਸਬਜ਼ੀਆਂ ਵਗੈਰਾ ਜਾਂਦੀਆਂ ਸੀਗੀਆਂ, ਜਦੋਂ ਖੁੱਲ੍ਹ ਜੂਗਾ ਦੇਸ਼ ਨੂੰ ਤਾਂ ਫਾਇਦਾ ਹੋਊਗਾ ਹੋਊਗਾ, ਸਾਡੇ ਪੰਜਾਬ ਨੂੰ ਹੋਊਗਾ, ਖਾਸ ਤੌਰ ਤੇ ਸਾਡੇ ਬਾਰਡਰ ਦੇ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ, ਸਾਨੂੰ ਵੀ ਉਹਦਾ ਅੰਮ੍ਰਿਤਸਰ ਨੂੰ ਬਹੁਤ ਫਾਇਦਾ ਹੋਊਗਾ।
ਇਹਨਾਂ ਪਿੰਡਾਂ 'ਚ ਕਾਫੀ ਤਣਾਅ ਸੀ ਤੇ ਹੁਣ ਕਿਵੇਂ ਦਾ ਮਾਹੌਲ ਤੁਸੀਂ ਅੱਜ ਆਏ ਜੀ?
ਨਹੀਂ, ਠੀਕ ਹੈ, ਸ਼ਾਂਤੀ ਹੈ, ਦੇਖੋ ਠੀਕ ਹੈ, ਹੁਣ ਮਾਹੌਲ ਠੀਕ ਹੋ ਗਿਆ। ਹਾਂ।